ਸੋ ਬਿਲਕੁਲ ਗਰਮੀ ਦਾ ਪ੍ਰਕੋਪ ਲਗਾਤਾਰ ਜਾਰੀ ਸੀ ਤੇ ਅੱਜ ਜਿਹੜੀ ਬਰਸਾਤ ਹੈ ਉਹ ਹੋ ਚੁੱਕੀ ਹੈ ਤੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀਗਾ, ਯੈਲੋ ਤੇ ਔਰੇਂਜ ਅਲਰਟ ਜਾਰੀ ਹੋਇਆ ਸੀਗਾ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਹੈ ਉਹ ਬਰਸਾਤ ਹੋਵੇਗੀ ਤੇ ਜਿਹੜੀ ਗਰਮੀ ਤੋਂ ਰਾਹਤ ਹੈ ਜਿਹੜੀ ਜ਼ਰੂਰ ਮਿਲੇਗੀ। ਸੋ ਤਸਵੀਰ ਹੈ, ਤਸਵੀਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਇਹ ਲੁਧਿਆਣੇ ਸ਼ਹਿਰ ਦੀ ਕਚਹਿਰੀ ਦੇ ਵਿੱਚ ਮੌਜੂਦ ਆ ਤੇ ਜਿਹੜੀ ਬਰਸਾਤ ਹੈ ਕਾਫੀ ਤੇਜ਼ੀ ਦੇ ਨਾਲ ਹੋ ਰਹੀ ਹੈ ਤੇ ਬਰਸਾਤ ਹੋਣ ਦੇ ਕਰਕੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਗਰਮੀ ਤੋਂ ਰਾਹਤ ਜਿਹੜੀ ਜ਼ਰੂਰ ਮਿਲੀ ਹੈ, ਪਰ ਕਈ ਇਲਾਕਿਆਂ ਦੇ ਵਿੱਚ ਜਿਹੜੇ ਪਾਣੀ ਖੜਨ ਹੋਣ ਕਰਕੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਵੀ ਝੇਲਣੀ ਪੈਂਦੀ। ਸੋ ਬਿਲਕੁਲ ਜਿਹੜੇ ਲੋਕ ਘਰਾਂ ਦੇ ਵਿੱਚ ਰਹਿੰਦੇ ਨੇ ਉਹ ਤਾਂ ਏਸੀ ਲਗਾ ਕੇ ਬੈਠ ਜਾਂਦੇ, ਪਰ ਦੂਸਰੇ ਪਾਸੇ ਗੱਲ ਕਰੀਏ ਤਾਂ ਜਿਹੜੇ ਲੋਕ ਰੋਡ ਦੇ ਉੱਪਰ ਰਹਿੰਦੇ ਨੇ, ਸੜਕਾਂ ਦੇ ਉੱਪਰ ਰਹਿੰਦੇ ਨੇ, ਉਹਨਾਂ ਨੂੰ ਜਿਹੜੀ ਗਰਮੀ ਤੋਂ ਰਾਹਤ ਹੈ ਜਿਹੜੀ ਜ਼ਰੂਰ ਮਿਲੇਗੀ, ਕਿਉਂਕਿ ਉਹ ਕੁਦਰਤ ਦੇ ਜਿਹੜੀ ਹਵਾ ਹੁੰਦੀ ਹੈ ਉਸ ਨੂੰ ਲੈ ਕੇ ਆਪਣੇ ਜੀਵਨ ਦਾ ਜਿਹੜਾ ਗੁਜ਼ਾਰਾ ਕਰਦੇ ਨੇ। ਤੇ ਇਹ ਜਿਹੜੀ ਬਰਸਾਤ ਦੱਸੀ ਜਾ ਰਹੀ ਹੈ, ਇਹ ਝੋਨੇ ਦੇ ਲਈ ਵੀ ਜਿਹੜੀ ਕਾਫੀ ਲਾਹੇਵੰਦ ਹੈ ਤੇ ਇਹ ਦਿਨਾਂ ਦੇ ਜਿਹੜਾ ਝੋਨਾ ਲੱਗਿਆ ਤੇ ਕਿਸਾਨਾਂ ਦੇ ਲਈ ਕਾਫੀ ਖੁਸ਼ਖਬਰੀ ਵਾਲੀ ਖਬਰ ਹੈ ਕਿ ਜਿਹੜੀ ਬਰਸਾਤ ਪਈ ਹੈ, ਕਿਉਂਕਿ ਇਹ ਜਿਹੜੀ ਬਰਸਾਤ ਹੈ ਕਿਸਾਨਾਂ ਦੇ ਲਈ ਲਾਹੇਵੰਦ ਹੈ। ਤੇ ਦੂਸਰੇ ਪਾਸੇ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀਗਾ। ਸੋ ਤੁਸੀਂ ਵੀ ਆਪਣੇ ਕਮੈਂਟ ਕਰਕੇ ਜਿਹੜਾ ਜ਼ਰੂਰ ਦੱਸੋ ਕਿਹੜੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ ਤੇ ਕਿਹੜੇ ਇਲਾਕੇ ਦੇ ਜਿਹੜੀ ਬਰਸਾਤ ਹੋ ਰਹੀ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਬਰਸਾਤ ਹੋ ਰਹੀ ਹੈ। ਸੋ ਬਿਲਕੁਲ ਲੁਧਿਆਣੇ ਸ਼ਹਿਰ ਦੀਆਂ ਤਸਵੀਰਾਂ ਨੇ, ਕਾਫੀ ਤੇਜ਼ੀ ਨਾਲ ਬਰਸਾਤ ਹੋ ਰਹੀ ਹੈ। ਬਰਸਾਤ ਪੈਣ ਕਰਕੇ ਜਿੱਥੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੈ, ਉੱਥੇ ਕਈ ਮੈਦਾਨੀ ਇਲਾਕਿਆਂ ਦੇ ਵਿੱਚ ਪਾਣੀ ਵੀ ਖੜ੍ਹ ਜਾਂਦਾ ਹੈ। ਸੋ ਸੋਣ ਭਾਦੋ ਦਾ ਵੀ ਜਿਹੜਾ ਸੋਣ ਦੇ ਮਹੀਨੇ ਜਿਹੜੀ ਬਰਸਾਤਾਂ ਕਾਫੀ ਪੈਂਦੀਆਂ, ਸੋਣ ਦਾ ਮਹੀਨਾ ਵੀ ਜਿਹੜਾ ਸ਼ੁਰੂ ਹੋ ਗਿਆ ਹੈ। ਤੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸੋਣ ਦੇ ਮਹੀਨੇ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਜਿਹੜੇ ਬੁੱਢੇ ਦਰਿਆ ਨੂੰ ਲਾਗਲੇ ਜਿਹੜੇ ਇਲਾਕੇ ਲੱਗਦੇ ਨੇ, ਉਸ ਜਗ੍ਹਾ ਦੇ ਉੱਪਰ ਪਾਣੀ ਖੜਿਆ ਸੀਗਾ ਤੇ ਉਸ ਜਗ੍ਹਾ ਦੇ ਉੱਪਰ ਪਾਣੀ ਖੜ੍ਹੇ ਹੋਣ ਕਰਕੇ ਘਰਾਂ ਦੇ ਵਿੱਚ ਪਾਣੀ ਵੜਨ ਕਰਕੇ ਆਮ ਲੋਕਾਂ ਦੀ ਜਿਹੜੀ ਕਾਫੀ ਜਿਹੜਾ ਪਰੇਸ਼ਾਨੀ ਝੇਲਣੀ ਪਈ ਸੀ ਤੇ ਉੱਥੇ ਹੀ ਨੁਕਸਾਨ ਵੀ ਹੋਇਆ ਸੀਗਾ। ਸੋ ਹੁਣ ਜਿਹੜੇ ਲੋਕ ਇੱਕ ਪਾਸੇ ਗਰਮੀ ਤੋਂ ਰਾਹਤ ਮਿਲ ਰਹੀ ਹੈ ਤੇ ਦੂਸਰੇ ਪਾਸੇ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਹੈ ਜਿਹੜੇ ਬੁੱਢੇ ਦਰਿਆ ਦੇ ਨਾਲ ਰਹਿੰਦੇ ਨੇ, ਕਿਉਂਕਿ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੇ ਜਿਹੜੇ ਅਰੇਂਜਮੈਂਟ ਹੈ ਉਹ ਕੀਤੇ ਗਏ ਨੇ, ਕਿ ਪ੍ਰਸ਼ਾਸਨ ਵੱਲੋਂ ਜਿਹੜੇ ਦਾਅਵੇ ਤਾਂ ਬੜੇ ਕੀਤੇ ਜਾਂਦੇ ਹਰ ਸਾਲ ਕਿ ਜਿਹੜੇ ਸੋਣ ਦੇ ਮਹੀਨੇ ਜਿਹੜੀ ਬਰਸਾਤਾਂ ਹੁੰਦੀਆਂ ਉਸ ਦੇ ਨਾਲ ਨਜਿੱਠਣ ਦੇ ਲਈ ਵਧੀਆ ਜਿਹੜੇ ਉਪਰਾਲੇ ਨੇ ਉਹ ਕੀਤੇ ਗਏ ਨੇ, ਪਰ ਹਰ ਸਾਲ ਜਿਹੜੇ ਦਾਅਵੇ ਨੇ ਉਹ ਫੇਲ ਹੁੰਦੇ ਨੇ। ਪਰ ਹੁਣ ਇਹ ਆਉਣ ਵਾਲਾ ਇਸ ਸਾਲ ਸਮਾਂ ਦੱਸੂਗਾ ਜਿਹੜੀ ਬਰਸਾਤ ਪਈ ਹੈ ਤੇ ਇਸ ਬਰਸਾਤ ਦੇ ਕਰਕੇ ਆਮ ਲੋਕਾਂ ਦਾ ਘਰਾਂ 'ਚ ਪਾਣੀ ਵੜਦਾ ਕਿ ਨਹੀਂ ਵੜਦਾ। ਤੇ ਦੂਸਰੇ ਪਾਸੇ ਗੱਲ ਕਰੀਏ ਤਾਂ ਆਮ ਲੋਕ ਬਾਰਿਸ਼ ਦਾ ਆਨੰਦ ਲੈ ਰਹੇ ਨੇ ਤੇ ਬਾਰਿਸ਼ ਦੇ ਵਿੱਚ ਭਿੱਜਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੇ ਬੱਚੇ ਹੈ, ਬੱਚੇ ਖਾਸ ਤੌਰ ਤੇ ਇਸ ਬਾਰਿਸ਼ ਦਾ ਜਿਹੜਾ ਆਨੰਦ ਲੈਂਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵਲਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।